ਕਮੈਂਟ ਕਰਕੇ ਜਰੂਰ ਸ਼ਾਬਾਸ਼ੀ ਦੇ ਦਿਆ ਕਰੋ, ਵਧੀਆ ਲੱਗਦਾ ਸਾਨੂੰ ਇਸ ਗੱਲ। ਉੱਚਾ ਮਾਡਲ ਗੱਡੀ ਆ, ਓਲਾ ਉਬਰ ਦੇ ਵਿੱਚ ਆਮ ਹੀ ਚੱਲਦੀਆਂ ਨੇ ਇਹ ਗੱਡੀਆਂ। ਅਲਾਏ ਲੂਏ ਪਏ ਹੋਏ ਨੇ, ਟਾਇਰ ਟੂਰ ਨਵੇਂ ਨੇ। ਡਿਜ਼ਾਇਰ ਘੱਟ ਰੇਟ 'ਚ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਦਰਾਂ ਮਾਡਲ ਗੱਡੀ ਇਹ ਮਿਲ ਸਕਦੀ ਤੇ ਸਵਾ ਤਿੰਨ ਲੱਖ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ ਜੀ। ਅਲਾਏ ਲੂਏ ਤੁਸੀਂ ਦੇਖ ਰਹੇ ਹੋ, ਬਹੁਤ ਘੈਂਟ ਪਏ ਨੇ। ਬਹੁਤ ਵਧੀਆ ਕਾਰ ਆਈ ਹੈ ਸਾਡੇ ਕੋਲੇ, ਦੋ ਹਜ਼ਾਰ ਅਠਾਰਾਂ ਮਾਡਲ, ਸਾਢੇ ਪੰਜ ਲੱਖ ਰੁਪਏ ਦੀ। ਤਾਂ ਸਾਡੇ ਕੋਲੇ ਡੀਜ਼ਲ ਵਰਜਨ ਦੇ ਵਿੱਚ B S six i twenty ਖੜੀ ਆ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਆ ਜੀ ਇਹ। ਉੱਪਰ ਦੇਖ ਰਹੇ ਹੋ ਤੁਸੀਂ, ਸਨਰੂਫ ਵਾਲੀ ਆ, ਜਾਣੀ ਟੌਪ ਐਂਡ ਮਾਡਲ ਗੱਡੀ ਆ, ਕੰਪਨੀ ਅਲਾਏ ਵੀਲ ਨੇ, ਪਹਿਲੇ ਨਾਂ ਦੀ ਕਾਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। ਪੋਹੀੜ ਲੁਧਿਆਣਾ ਰੋਡ, ਪਿੰਡ ਪੈਂਦਾ ਲਹਿਰਾ, ਉੱਥੇ ਸਾਡਾ ਸੈਟਅਪ ਛੋਟਾ ਜਿਹਾ ਲਾਇਆ ਹੈ ਧੂਰੀ ਕਾਰ ਬਾਜ਼ਾਰ ਦਾ। ਬਹੁਤ ਬ੍ਰਾਂਚ ਸਾਡੀ ਹੈਗੀ ਆ ਪੋਹੀੜ, ਬਹੁਤ ਵਧੀਆ ਕੰਮ ਕਰ ਰਹੀ ਹੈ ਇਸ ਟਾਈਮ ਔਰ ਬੜਾ ਮਤਲਬ ਛੋਟੇ ਟਾਈਮ ਦੇ ਵਿੱਚ ਬਹੁਤ ਵੱਡਾ ਨਾਮ ਇਸ ਬ੍ਰਾਂਚ ਨੇ ਬਣਾਇਆ ਹੈਗਾ। ਤੇ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਸਾਡੇ ਕੋਲ ਇੱਥੇ ਸਟਾਕ 'ਚ ਆਉਂਦੀਆਂ ਨੇ। ਸਭ ਤੋਂ ਪਹਿਲਾਂ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਕਰ ਕਰ ਦਿਆ ਕਰੋ ਔਰ ਜ਼ਿਆਦਾ ਵਧੀਆ ਲੱਗਦੀ ਆ ਤਾਂ ਕਮੈਂਟ ਕਰਕੇ ਜਰੂਰ ਸ਼ਾਬਾਸ਼ੀ ਦੇ ਦਿਆ ਕਰੋ, ਵਧੀਆ ਲੱਗਦਾ ਸਾਨੂੰ ਇਸ ਗੱਲ। ਆਪਾਂ ਕਹਿੰਦੇ ਆ ਵੀ ਇੱਥੇ ਹੀ ਕਿਉਂ ਆਵੇ ਹਨਾ ਹਰੇਕ, ਤੇ ਆਉਣ ਦਾ ਕਾਰਨ ਇਹ ਹੈ ਵੀ ਅਸੀਂ ਸਰਟੀਫਾਈਡ ਰਿਪੋਰਟ ਦਿੰਨੇ ਆ ਤੇ ਕੋਈ ਇਸ ਤਰ੍ਹਾਂ ਦਾ ਸਾਡੇ ਅੰਦਰ ਵਿਚਾਰ ਨਹੀਂ ਹੁੰਦਾ ਵੀ ਅਸੀਂ ਤੁਹਾਨੂੰ ਮੜ ਕੇ ਤੋਰੀਏ ਚੀਜ਼ ਜਾਂ ਹੋਰ। ਤੇ ਦੂਸਰਾ ਲੋਨ ਫੈਸਿਲਿਟੀ ਅਸੀਂ ਦਿੰਨੇ ਆ। ਤੀਸਰਾ ਅਸੀਂ ਤੁਹਾਨੂੰ ਇੱਕ ਕਾਰ ਮੇਲਾ ਦਿੰਨੇ ਆ ਅਮਰਗੜ੍ਹ ਵਿਖੇ, ਤੇ ਉਹ ਲੱਗਦਾ ਮਹੀਨੇ ਦੇ ਦੂਜੇ ਐਤਵਾਰ, ਜਾਣੀ ਕਿ ਹੁਣ ਆ ਰਿਹਾ ਉਹ ਚੌਦਾਂ ਤਰੀਕ ਦਾ। ਤੁਸੀਂ ਉੱਥੇ ਜ਼ਰੂਰ ਪਹੁੰਚਿਓ, ਚਾਹੇ ਗੱਡੀ ਲੈਣੀ ਆ, ਵੇਚਣੀ ਆ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ ਜਾਂ ਤੁਸੀਂ ਗੋਲਡ ਕੁਆਇਨ ਜਿੱਤਣਾ। ਮਤਲਬ ਗੋਲਡ ਕੁਆਇਨ ਅਸੀਂ ਇਸ ਵਾਰ ਦੇ ਰਹੇ ਹਾਂ, ਸੋਨੇ ਦਾ ਸਿੱਕਾ, ਕਿਉਂਕਿ ਸਾਡੇ ਪੂਰਾ ਹੋ ਰਿਹਾ ਅਮਰਗੜ੍ਹ ਬ੍ਰਾਂਚ ਦਾ ਕਾਰ ਮੇਲੇ ਦਾ ਇੱਕ ਸਾਲ ਪੂਰਾ, ਤੇ ਪਹੁੰਚਿਓ ਜ਼ਰੂਰ ਉੱਥੇ। ਅੱਜ ਦਾ ਸਟਾਕ ਸ਼ੁਰੂ ਕਰਦੇ ਹਾਂ ਜੀ, ਬਹੁਤ ਵਧੀਆ ਵਧੀਆ ਗੱਡੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਜੇ ਤੁਹਾਨੂੰ ਕੋਈ ਰਿਪੋਰਟ ਤੁਹਾਡੀ ਗੱਡੀ ਦੀ ਪੂਰੀ ਨਹੀਂ ਮਿਲੀ ਮੰਨ ਲਓ ਵੀਡੀਓ ਦੇ ਵਿੱਚ, ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਕਈ ਵਾਰ ਆਪਾਂ ਨੂੰ ਐ ਹੋ ਜਾਂਦਾ ਵੀ ਯਾਰ ਇਹ ਰਿਪੋਰਟ ਤਾਂ ਪੂਰੀ ਮਿਲਦੀ ਨਹੀਂ ਕਈ ਵਾਰ, ਕਿਉਂਕਿ ਸਟਾਕ ਜ਼ਿਆਦਾ ਹੁੰਦਾ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਤੇ ਇਹ ਜਿਹੜੀ ਪਹਿਲੀ ਕਾਰ ਤੁਹਾਡੇ ਸਾਹਮਣੇ ਖੜੀ ਹੈ, ਇਕੋ ਸਪੋਰਟਸ ਹੈ ਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, grey colour, all original paint, all original paint ਦੇ ਵਿੱਚ ਹੈ ਤੇ ਟਾਈਟੇਨੀਅਮ ਮਾਡਲ ਦੇ ਵਿੱਚ ਹੈ। ਤੇ ਟਾਇਰ ਬਿਲਕੁਲ ਅੱਸੀ ਪਰਸੈਂਟ ਨੇਗੇ, ਇੰਜਨ ਇਹੋ ਜਿਹਾ ਬਿਲਕੁਲ ਬਿਲਕੁਲ ਨਵਾਂ ਇੰਜਨ, ਮਤਲਬ ਤੁਸੀਂ ਤੁਹਾਨੂੰ ਇੱਕ ਪਰਸੈਂਟ ਵੀ ਇਹ ਨਹੀਂ ਲੱਗੂਗਾ ਵੀ ਯਾਰ ਇੰਜਨ 'ਚ ਕੋਈ ਕੰਪਲੇਂਟ ਹੈਗੀ ਆ। ਤੇ ਗੱਡੀ ਦਾ ਰੇਟ ਦੋ ਹਜ਼ਾਰ ਤੇਰਾਂ ਮਾਡਲ ਸਵਿਫਟ, ਇੱਕ ਪੰਦਰਾਂ ਵੀ ਹੈਗੀ ਸਾਡੇ ਕੋਲ, ਇਸ ਟਾਈਮ ਹਾਜ਼ਰ ਨਹੀਂ ਹੈਗੀ, ਪਰ ਤੁਹਾਨੂੰ ਮਿਲ ਜੂਗੀ ਇੱਥੇ ਬ੍ਰਾਂਚ। ਤੇਰਾਂ ਮਾਡਲ ਹੈ, ਸਵਾ ਤਿੰਨ ਲੱਖ ਰੁਪਏ ਤੁਹਾਨੂੰ ਇਹ ਪੰਜਾਬ ਨੰਬਰ ਸਵਿਫਟ ਮਿਲ ਜੂਗੀ V D I ਜੀ। ਆਈ ਟਵੰਟੀ ਮਤਲਬ B S six, B S six ਗੱਡੀ ਲੈਣਾ ਚਾਹੁੰਦੇ ਹੋ, ਮੰਨ ਲਓ ਆਪਾਂ ਨੂੰ ਧੜਕੂ ਰਹਿੰਦਾ ਵੀ ਦਿੱਲੀ ਦੁੱਲੀ ਜਾਵੇ ਜਾਂ ਹੋਰ ਕਰੇ, ਤਾਂ ਸਾਡੇ ਕੋਲੇ ਡੀਜ਼ਲ ਵਰਜਨ ਦੇ ਵਿੱਚ B S six i twenty ਖੜੀ ਆ।
ਸਪੋਰਟਸ ਮਾਡਲ ਦੇ ਵਿੱਚ ਹੈ, ਇੱਕੀ ਮਾਡਲ ਹੈ, ਬਾਈ ਦੀ ਰਜਿਸਟਰਡ ਹੈ। ਬਹੁਤ ਉੱਚਾ ਮਾਡਲ ਆ, ਆਲ ਆਲ ਓਰੀਜਨਲ ਪੇਂਟ 'ਚ ਹੈ, ਇੱਕ ਲੱਖ ਚੱਲੀ ਹੋਈ ਆ। ਗੱਡੀ ਦਾ ਰੇਟ ਹੈ ਜੀ ਛੇ ਲੱਖ ਅੱਸੀ ਹਜ਼ਾਰ ਰੁਪਏ। ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ, V D I ਹੈ। ਗੱਡੀ ਦੇਖੋ, ਐਨ ਲਿਸ਼ਕਾ ਮਾਰਦੀ ਆ, ਓਨਰ ਫਸਟ ਹੈ ਤੇ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ ਜੀ। ਤੇ ਇਹ ਹੈ ਵੀ ਕਈ ਭਰਾ ਸਾਡੇ ਫੋਨ ਆਉਂਦੇ ਨੇ ਵੀ ਸਾਨੂੰ ਫੁੱਲ ਲੋਨ ਚਾਹੀਦਾ ਜਾਂ ਗੱਡੀ ਇਹ ਜਿਹਾ ਹੋਵੇ ਵੀ ਉੱਚਾ ਮਾਡਲ ਹੋਵੇ, ਰੁਪਈਏ ਘੱਟ ਲੱਗਣ, ਤਾਂ ਤੁਹਾਡੇ ਵਾਸਤੇ ਖੜੀ ਹੈ ਸਾਡੇ ਕੋਲੇ ਹੋਂਡਾ ਦੀ W R V, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਆ ਜੀ ਇਹ। ਉੱਪਰ ਦੇਖ ਰਹੇ ਹੋ ਤੁਸੀਂ, ਸਨਰੂਫ ਵਾਲੀ ਆ, ਜਾਣੀ ਟੌਪ ਐਂਡ ਮਾਡਲ ਗੱਡੀ ਆ, ਕੰਪਨੀ ਅਲਾਏ ਵੀਲ ਨੇ, ਪਹਿਲੇ ਨਾਂ ਦੀ ਕਾਰ ਹੈ, ਇੰਜਨ ਮਕੈਨੀਕਲ ਪੂਰੀ ਓਕੇ ਕਾਰ ਹੈ। ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਬਹੁਤ ਜਾਇਜ਼ ਆ, ਮਤਲਬ ਬਹੁਤ ਜਾਇਜ਼, ਮਤਲਬ ਸਾਢੇ ਛੇ ਲੱਖ ਰੁਪਏ ਤੁਹਾਨੂੰ ਅਠਾਰਾਂ ਮਾਡਲ ਗੱਡੀ ਦੇ ਦਾਂਗੇ ਜੀ। ਜੇ ਬਰੀਜ਼ਾ ਲੈਣ ਜਾਓ ਅਠਾਰਾਂ ਮਾਡਲ ਦਾ, ਸਾਢੇ ਸੱਤ ਲੱਖ ਰੁਪਏ ਦੀ ਮਿਲੂਗੀ, ਨਾਲੇ ਹੋਂਡਾ ਦਾ ਬ੍ਰਾਂਡ, ਐਸਯੂਵੀ ਟਾਈਪ ਕਾਰ। ਤੇ ਇਹ ਆ ਗਈ ਜੀ ਬਲੀਨੋ, ਬਹੁਤ ਵਧੀਆ ਕਾਰ ਹੈ। ਦੋ ਹਜ਼ਾਰ ਅਠਾਰਾਂ ਸੀ ਨਾ ਇਹ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਡੈਲਟਾ ਮਾਡਲ ਦੇ ਵਿੱਚ ਹੈ, ਅਲੋਏ ਵਗੈਰਾ ਐਕਸਟਰਾ ਫਿਟਿੰਗ ਹੋਈ ਹੋਈ ਹੈ, ਹਾਲਤ ਪੂਰੀ ਓਕੇ ਕਾਰ, ਇੱਕ ਅੱਧਾ ਪੀਸ ਕੋਈ ਪੇਂਟ ਹੋ ਸਕਦਾ, ਬਾਕੀ ਓਰੀਜਨਲ ਵਾਂਗੂ ਜਾਂ ਡਾਕਟਰ ਦੀ ਗੱਡੀ ਹੈ। ਤੇ ਗੱਡੀ ਦਾ ਰੇਟ ਹੈ ਜੀ ਪੰਜ ਲੱਖ ਸੱਤਰ ਹਜ਼ਾਰ ਰੁਪਏ। ਲਓ ਜੀ, ਸਿਆਜ਼ ਆ ਗਈ। ਸਿਆਜ਼ ਗੱਡੀ ਸਾਨੂੰ ਬਾਹਲੀ ਪਸੰਦ ਹੈ, ਬਹੁਤ ਵਧੀਆ ਕਾਰ ਆਈ ਹੈ ਸਾਡੇ ਕੋਲੇ, ਦੋ ਹਜ਼ਾਰ ਅਠਾਰਾਂ ਮਾਡਲ, ਸਾਢੇ ਪੰਜ ਲੱਖ ਰੁਪਏ ਦੀ, ਡੈਲਟਾ ਮਾਡਲ ਦੇ ਵਿੱਚ ਹੈ। ਆ ਮਤਲਬ ਇਹਦਾ ਮੁਕਾਬਲਾ ਵਰਨਾ, ਹੋਂਡਾ, ਵੋਕਸਵੈਗਨ ਦੀ ਵੈਂਟੋ, ਇਹ ਗੱਡੀਆਂ ਨਾਲ ਇਹਦੀ ਕੰਪੀਟੀਸ਼ਨ ਹੈ। ਤੇ ਇੱਕ ਵਾਰੀ ਇਹ ਗੱਡੀਆਂ ਲੈਂਦੇ ਹੋ ਤਾਂ ਤੁਸੀਂ ਇੱਕ ਵਾਰੀ ਇਹਦੀ ਟਰਾਈ ਜ਼ਰੂਰ ਲਿਓ, ਕਿਉਂਕਿ ਪੱਚੀ ਪਲੱਸ ਐਵਰੇਜ ਦਿੰਦੀ ਹੈ। ਇਹ ਆ ਗਈ ਜੀ ਵਰਨਾ, ਇਹਦੀ ਕੰਪੀਟੀਟਰ ਆ ਗਈ ਸਾਡੇ ਕੋਲੇ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਸਾਈਡਾਂ ਲਗਭਗ ਟੱਚਿੰਗ ਹੈਗੀਆਂ ਨੇ। ਦੋ ਹਜ਼ਾਰ ਬਾਰਾਂ ਮਾਡਲ ਹੈ, ਤੇਰਾਂ ਦੀ ਰਜਿਸਟਰਡ ਹੈ ਤੇ ਸਵਾ ਤਿੰਨ ਲੱਖ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ ਜੀ। ਅਲਾਏ ਲੂਏ ਤੁਸੀਂ ਦੇਖ ਰਹੇ ਹੋ, ਬਹੁਤ ਘੈਂਟ ਪਏ ਨੇ। ਐਸ ਐਕਸ ਮਾਡਲ ਹੈ ਗੱਡੀ। ਲਓ ਜੀ, ਇਹ ਆ ਗਈ ਰਿਟਜ਼, ਦੋ ਹਜ਼ਾਰ ਬਾਰਾਂ ਮਾਡਲ, ਵਾਈਟ ਕਲਰ ਦੇ ਵਿੱਚ ਹੈ ਤੇ ਸੋਹਣੀ ਕਾਰ ਹੈ। ਇਹਦਾ ਵੀ ਫਰੰਟ ਸ਼ੀਸ਼ਾ ਵਗੈਰਾ ਨਾਲ ਦਾਗਾ ਜੋ ਦਿਖ ਰਿਹਾ ਹੈਗਾ, ਮਾੜੀ ਮੋਟੀ ਟੱਚਿੰਗ ਮੰਨ ਕੇ ਆ ਜਿਓ। ਤੇ ਢਾਈ ਲੱਖ ਰੁਪਏ ਦੀ ਗੱਡੀ ਇਹ ਵਾਈਟ ਕਲਰ ਦੇ ਵਿੱਚ ਤੁਹਾਨੂੰ ਮਤਲਬ ਆਫਰ ਕਰ ਰਹੇ ਹਾਂ ਜੀ। ਇਹ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ L D I Dzire, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਅਲਾਏ ਪਏ ਹੋਏ ਨੇ, ਟਾਇਰ ਨਵੇਂ ਨੇ, ਸੋਹਣੀ ਕਾਰ ਆ ਪੂਰੀ। ਮਤਲਬ ਜੇ ਤੁਸੀਂ ਡਿਜ਼ਾਇਰ ਘੱਟ ਰੇਟ 'ਚ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਦਰਾਂ ਮਾਡਲ ਗੱਡੀ ਇਹ ਮਿਲ ਸਕਦੀ ਹੈ। L D I ਆ ਬਾਰੇ, L D I 'ਚ ਰੇਟ ਤਿੰਨ ਲੱਖ ਅੱਸੀ ਹਜ਼ਾਰ ਰੁਪਏ, ਰੇਟ ਬਹੁਤ ਜਾਇਜ਼ ਹੈ। ਦੋ ਹਜ਼ਾਰ ਬਾਰਾਂ ਮਾਡਲ K ਦਸ ਆਈ ਹੈ ਸਾਡੇ ਕੋਲੇ, V X I, all original paint 'ਚ ਹੈ, ਬਹੁਤ ਸੋਹਣੀ ਕਾਰ ਹੈ, L X I। ਗੱਡੀ ਦਾ ਰੇਟ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਈਆ, ਮਤਲਬ ਬਹੁਤ ਜਾਇਜ਼ ਰੇਟ ਦੀ ਆ। ਦੋ ਹਜ਼ਾਰ ਬਾਰਾਂ ਮਾਡਲ K ਦਸ ਬਹੁਤ ਘੱਟ ਮਿਲਦੀਆਂ ਨੇ ਮਾਰਕੀਟ ਦੇ ਵਿੱਚ। ਇਹ ਆ ਗਈ ਜੀ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਮਾਡਲ, ਬਹੁਤ ਸੋਹਣੀ ਹਾਲਤ ਦੇ ਵਿੱਚ i twenty, sports model ਦੇ ਵਿੱਚ ਹੈ। ਸਪੋਰਟਸ ਮਾਡਲ ਦੇ ਵਿੱਚ ਅਲਾਏ ਟਾਇਰ ਨਵੇਂ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ, ਬਿਲਕੁਲ ਐਨ ਓਕੇ ਕਾਰ ਹੈ। ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਗੱਡੀ ਦਾ ਨੰਬਰ ਵੀ ਬਹੁਤ ਵਧੀਆ ਦੇਖੋ। ਹਾਂ, ਇਹ ਆ ਗਈ ਜੀ ਦੋ ਹਜ਼ਾਰ ਉੱਨੀ ਮਾਡਲ ਅਲਟੋ ਅੱਠ ਸੌ ਪਰਮਿਟ ਵਾਲੀ। ਭਰਾ ਸਾਡਾ ਕੋਈ ਦੇਖ ਰਿਹਾ, ਕੋਈ ਆਪਦਾ ਰੁਜ਼ਗਾਰ ਚਲਾਉਣਾ ਚਾਹੁੰਦਾ, ਉੱਚਾ ਮਾਡਲ ਗੱਡੀ ਆ। ਓਲਾ ਉਬਰ ਦੇ ਵਿੱਚ ਆਮ ਹੀ ਚੱਲਦੀਆਂ ਨੇ ਇਹ ਗੱਡੀਆਂ, ਅਲਾਏ ਲੂਏ ਪਏ ਹੋਏ ਨੇ, ਟਾਇਰ ਟੂਰ ਨਵੇਂ ਨੇ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਦੋ ਲੱਖ ਅੱਸੀ ਹਜ਼ਾਰ ਰੁਪਈਆ ਜੀ, ਉੱਨੀ ਮਾਡਲ ਕਾਰ ਦਾ ਰੇਟ, ਤੇ ਕਾਗਜ਼ ਪੱਤਰ ਸਾਰੇ ਕੰਪਲੀਟ ਨੇ ਗੱਡੀ ਦੇ, ਇਹ ਲੈ ਲਿਓ। ਲਓ ਜੀ, ਛੋਟੇ ਬਜਟ ਦੀ ਤੁਸੀਂ ਵੈਗਨਰ ਲੈਣਾ ਚਾਹੁੰਦੇ ਹੋ, ਖੁੱਲੀ ਡੁੱਲੀ ਕਾਰ ਲੈਣਾ ਚਾਹੁੰਦੇ ਹੋ, ਸਪੇਸ ਹੋਵੇ ਜਿਹਦੀ ਡਿੱਗੀ 'ਚ ਵੀ ਸਪੇਸ ਹੋਵੇ, ਆ ਆ ਗਈ ਗੱਡੀ ਤੁਹਾਡੇ ਸਾਹਮਣੇ ਆਈ ਹੈ ਜੀ ਵੈਗਨਰ। ਦੋ ਹਜ਼ਾਰ ਨੌਂ ਮਾਡਲ ਗੱਡੀ ਹੈ ਜੀ ਇਹ, ਉਨੱਤੀ ਤੱਕ ਪਾਸ ਹੈ, ਮਤਲਬ ਪੇਪਰ ਸਾਰੇ ਕੰਪਲੀਟ। ਵੱਡੀ ਗੱਲ ਹੈਗੀ ਹੈ ਵੀ ਓਰੀਜਨਲ ਪੇਂਟ 'ਚ ਆ ਕਾਰ ਇਹ, ਘੱਟ ਚੱਲੀ ਹੀ ਗੱਡੀ ਆ। ਲਾਈਨ ਦੀ ਤੁਸੀਂ ਦੇਖ ਰਹੇ ਹੋ ਸਿੱਧੀ ਆ, ਟਾਇਰ ਬਿਲਕੁਲ ਨਵੇਂ ਨੇ। ਤੇ ਜਿਹੜਾ ਗੱਡੀ ਦਾ ਰੇਟ ਆ ਉਹ ਵੀ ਬਹੁਤ ਜਾਇਜ਼ ਆ, ਸਿਰਫ ਸਵਾ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਇਹ ਸੀਗਾ ਜੀ ਸਾਡਾ ਪੋਹੀੜ ਬ੍ਰਾਂਚ ਦਾ ਸਟਾਕ, ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਸਾਡੇ ਕੋਲੇ ਸਾਡੇ ਵੀਡੀਓ ਤੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਕੋਲ ਪਹੁੰਚ ਜਾਂਦੀਆਂ ਨੇ। ਕਈ ਗੱਡੀਆਂ ਆ ਜਾਂਦੀਆਂ ਨੇ, ਕਈ ਗੱਡੀਆਂ ਚਲੀ ਜਾਂਦੀਆਂ ਨੇ ਨਵੀਆਂ ਨਵੀਆਂ, ਮਤਲਬ ਇਸ ਦੇ ਮਗਰ ਵੀ ਤੁਹਾਨੂੰ ਬਹੁਤ ਗੱਡੀਆਂ ਨੇ ਜਿਹੜੀਆਂ ਇੱਥੇ ਤੁਸੀਂ ਦੇਖ ਨਹੀਂ ਪਾਏ, ਤਿਆਰ ਹੋ ਰਹੀਆਂ ਨੇ, ਵਾਸ਼ਿੰਗ ਹੋ ਰਹੀਆਂ ਨੇ, ਜਾਂ ਕੋਈ ਮਕੈਨੀਕਲ ਕੰਮ ਜਾਂ ਕੁਝ ਵੀ ਹੋ ਰਿਹਾ ਹੈਗਾ ਪਿੱਛੇ ਤੇ ਚੱਲਦਾ ਰਹਿੰਦਾ। ਤੇ ਇੱਥੇ ਜੇ ਤੁਸੀਂ ਬ੍ਰਾਂਚ ਆਓਗੇ ਤਾਂ ਤੁਹਾਨੂੰ ਮਿਲਾਉਂਦੇ ਆ, ਦੋ ਸ਼ਖਸ ਤੁਹਾਨੂੰ ਮਿਲਣਗੇ, ਬਿੰਦਰ ਜੀ ਤੇ ਗੁਰਪ੍ਰੀਤ ਜੀ, ਬਹੁਤ ਵਧੀਆ ਡੀਲ ਕਰਦੇ ਨੇ। ਉਹਨਾਂ ਨੂੰ ਤੁਸੀਂ ਆ ਕੇ ਮਿਲਿਆ ਕਰੋ, ਉਹਨਾਂ ਦੇ ਨੰਬਰ ਥੱਲੇ ਦਿੱਤੇ ਹੁੰਦੇ ਨੇ। ਆਪਾਂ ਹੁਣ ਮਿਲਾ ਦਈਏ ਇਹਨਾਂ ਨੂੰ। ਲਓ ਜੀ, ਅੰਦਰ ਹੋ ਰਹੀ ਹੈ ਡੀਲ ਤੇ ਸਾਹਮਣੇ ਗੁਰਪ੍ਰੀਤ ਜੀ ਤੇ ਬਿੰਦਰ ਜੀ ਡੀਲ ਕਰ ਰਹੇ ਨੇਗੇ। ਆਪਾਂ ਡਿਸਟਰਬ ਨਹੀਂ ਕਰਦੇ, ਮੈਂ ਬਾਹਰ ਖੜ ਕੇ ਹੀ ਮਤਲਬ ਤੁਹਾਨੂੰ ਆਵਾਜ਼ ਦੇ ਰਿਹਾ ਹੈਗਾ। ਤੇ ਇਹ ਇਹ ਸ਼ਖਸ ਨੇ ਜਿਹੜੇ ਤੁਹਾਨੂੰ ਇੱਥੇ ਮਿਲਣਗੇ ਬ੍ਰਾਂਚ ਦੇ ਵਿੱਚ, ਤੁਸੀਂ ਆਓਗੇ ਤਾਂ ਬਹੁਤ ਵਧੀਆ ਡੀਲ ਕਰਦੇ ਨੇ। ਲੋਨ ਦੀ ਫੈਸਿਲਿਟੀ ਤੁਹਾਨੂੰ ਦੱਸ ਹੀ ਦਿੱਤੀ ਸੀ। ਬਾਕੀ ਜਿਹੜਾ ਅਗਲੀ ਵੀਡੀਓ ਦੇਖਣ ਲਈ ਤੁਸੀਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਰੱਖਿਓ ਤੇ ਪੇਜ ਨੂੰ ਫੋਲੋ ਕਰਕੇ ਰੱਖਿਓ। ਮਿਲਦੇ ਆ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।